ਇਹ ਜਿਹੜਾ ਹੁੰਗਾਰਾ, ਇਹ ਮੈਂ ਕਹੂੰਗਾ ਵੀ ਇਹ ਸਾਰੀ ਸਾਧ ਸੰਗਤ ਨੇ ਆਪਣੀ ਆਪ ਦੀ ਇਲੈਕਸ਼ਨ ਸਮਝ ਕੇ ਇਹ ਲੜ ਰਹੇ ਹੈਗੇ ਤੇ ਲੜਨੀ ਵੀ ਐਸੇ ਤਰੀਕੇ ਨਾਲ ਚਾਹੀਦੀ ਸੀ, ਕਿਉਂਕਿ ਇਹ ਪੰਥਕ, ਮੈਂ ਕਹੂੰਗਾ ਪੰਥਕ ਹਲਕਾ ਤੇ ਪੰਥ ਨੂੰ ਇਹ ਜ਼ਿੰਮੇਵਾਰੀ ਆਪਦੇ ਮੋਢਿਆਂ ਤੇ ਲੈਣੀ ਚਾਹੀਦੀ ਆ। ਉਹੀ ਇੱਥੇ ਦੇਖਣ ਨੂੰ ਮਿਲ ਰਿਹਾ ਵੀ ਪੰਥ ਨੇ ਜ਼ਿੰਮੇਵਾਰੀ ਆਪਦੇ ਮੋਢਿਆਂ ਤੇ ਲਈ ਆ ਤੇ ਇਲੈਕਸ਼ਨ ਸਾਰੇ ਨੌਜਵਾਨ, ਸਾਰਾ ਸਿੱਖ ਪੰਥ ਇਕੱਠਿਆਂ ਹੋ ਕੇ ਆਪਦੀ ਜ਼ਿੰਮੇਵਾਰੀ ਸਮਝ ਕੇ ਲੜ ਰਿਹਾ।
ਵਿਰਸਾ ਸਿੰਘ ਵਲਟੋਹਾ ਕਹਿੰਦਾ ਮੈਂ ਵੀ ਪੰਥਕ ਆ, ਕੁਲਬੀਰ ਸਿੰਘ ਜੀਰਾ ਕਹਿੰਦਾ ਮੇਰਾ ਪਿਛੋਕੜ ਪੰਥਕ ਹੈ।
ਦੇਖੋ, ਪੰਥਕ ਆਪਦੇ ਆਪ ਨੂੰ ਪੰਥਕ ਕਹਿਣ ਨਾਲ ਪੰਥਕ ਨਹੀਂ ਹੁੰਦੇਗੇ। ਪੰਥਕ ਹੋਣਗੇ ਤਾਂ ਪੰਥ ਦੀਆਂ ਜ਼ਿੰਮੇਵਾਰੀਆਂ ਵੀ ਹੁੰਦੀਆਂ ਆਈਆਂ ਕੁਛ। ਉਹ ਪੰਥਕ ਪਾਰਟੀਆਂ ਆਪਦੇ ਪੰਥਕ ਕਾਰਜਾਂ ਤੋਂ ਕਿਉਂ ਭੱਜੀਆਂ ਫਿਰ, ਤੇ ਕਿਉਂ ਉਹਨਾਂ ਨੂੰ ਲੋੜ ਪੈ ਗਈ ਸਹਾਰਾ ਲੈਣ ਦੀ ਤੇ ਆਪਦੇ ਆਪ ਨੂੰ ਪੰਥਕ ਕਹਿਣ ਦੀ? ਪੰਥ ਦਾ ਜਿਹੜਾ ਦਰਜਾ ਹੁੰਦਾ ਉਹ ਕੌਮ ਨੇ, ਪੰਥ ਨੇ ਆਪ ਦੇਣਾ ਹੁੰਦਾ, ਆਪਦੇ ਮੂੰਹ ਨਹੀਂ ਆਪ ਕਹੀਦਾ ਹੁੰਦਾ।
ਜੀ, ਪਰ ਉਹ ਇਹ ਵੀ ਗੱਲ ਕਹਿ ਰਹੇ ਨੇ, ਕਹਿੰਦੇ ਬੀਬੀ ਪਰਮਜੀਤ ਕੌਰ ਖਾਲੜਾ ਇਹਨਾਂ ਲੋਕਾਂ ਨੇ, ਇਸੇ ਪੰਥਕ ਹਲਕੇ ਦੇ ਲੋਕਾਂ ਨੇ ਦੋ ਵਾਰ ਹਰਾਈ ਹੈ, ਅੰਮ੍ਰਿਤਪਾਲ ਨੂੰ ਕਿਵੇਂ ਜਿਤਾ ਦੇਣਗੇ?
ਦੇਖੋ, ਜਿਹੜਾ ਇਹ ਸੀਗਾ ਇਹ ਪੰਥ ਦਾ ਮਿਹਣਾ ਇਹ ਸਾਰੇ ਇਲਾਕੇ ਨੂੰ ਮਿਲਿਆ ਸੀ ਪਹਿਲਾਂ ਬੀਬੀ ਖਾਲੜਾ ਵੇਲੇ, ਤੇ ਇਹਦਾ ਭੁਲੇਖਾ ਬਹੁਤ ਜਲਦੀ ਸਾਰੇ ਇਲਾਕਾ ਨਿਵਾਸੀਆਂ ਨੇ, ਸੰਗਤ ਨੇ ਕੱਢ ਦੇਣਾਗਾ। ਇਹ ਸੀਟ ਜਿਹੜੀ ਮੈਂ ਕਹੂੰਗਾ ਇਹ ਪੰਥ ਦੀ ਝੋਲੀ ਇਸ ਵਾਰ ਵੀ ਪੱਕਾ ਹੀ ਆ, 100% ਹੀ ਆ ਵੀ ਪੰਥ ਦੀ ਝੋਲੀ ਪਊਗੀ।